ਸ਼ਹਿਰ ਦੇ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਇਹਨਾਂ ਵਿਚਾਰਾਂ ਦਾ ਖੁਲਾਸਾ ਅੱਜ ਸੁਸ਼ੀਲ ਕੁਮਾਰ ਉਰਫ ਲਾਡੀ ਰਾਣਾ, ਪ੍ਰਧਾਨ ਨਗਰ ਕੌਂਸਲ ਨੇ ਸਾਡੇ ਨਿਊਜ਼ ਚੈਨਲ ਨਾਲ ਸਾਂਝੇ ਕੀਤੇ। ਉਹਨਾਂ ਦੱਸਿਆ ਕਿ ਆਉਣ ਵਾਲੀਆਂ ਬਰਸਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਬਲਾਚੌਰ ਦੇ ਸੀਵਰ ਦੀ ਸਫਾਈ ਦਾ ਕੰਮ ਅੱਜ ਨਗਰ ਕੌਂਸਲ ਬਲਾਚੌਰ ਦੇ ਪ੍ਰਧਾਨ ਦੀ ਹਾਜ਼ਰੀ ਵਿੱਚ ਸ਼ੁਰੂ ਕਰਾਏ ਗਏ। ਉਹਨਾਂ ਨੇ ਆਖਿਆ ਕਿ ਅਸੀਂ ਵਿਧਾਇਕਾ ਮੈਡਮ ਸੰਤੋਸ਼ ਕਟਾਰੀਆ ਜੀ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਸੀਵਰ ਸਾਫ਼ ਕਰਨ ਵਾਲੀ ਮਸ਼ੀਨ ਦਿੱਤੀ ਜਾਵੇ ਅਤੇ ਹੁਣ ਸਾਨੂੰ ਨਵਾਂ ਸ਼ਹਿਰ ਨਗਰ ਕੌਂਸਲ ਤੋਂ ਇੱਕ ਮਸ਼ੀਨ ਮਿਲੀ ਹੈ, ਜਿਸ ਨਾਲ ਬਲਾਚੌਰ ਦੇ ਬਹੂਨ ਰੋਡ ਤੇ ਸੀਵਰ ਦੀ ਸਫਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਉਹਨਾਂ ਆਖਿਆ ਕਿ ਮੇਰੇ ਦੇਖਣ ਵਿੱਚ ਆਇਆ ਹੈ ਕਿ ਸ਼ਹਿਰ ਵਾਸੀ ਨਗਰ ਕੌਂਸਲ ਦਾ ਸਾਥ ਨਹੀਂ ਦੇ ਰਹੇ। ਉਹਨਾਂ ਸ਼ਹਿਰ ਵਾਸੀਆਂ ਨੂੰ ਪੁਰਜ਼ੋਰ ਬੇਨਤੀ ਕੀਤੀ ਕਿ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਗੰਦਗੀ ਮੁਕਤ ਕਰਨ ਲਈ ਨਗਰ ਕੌਂਸਲ ਦਾ ਸਾਥ ਉਹ ਜ਼ਰੂਰ।
ਇੱਕ ਨਾ ਅਜੇ ਆ ਲਫਾਫੇ ਟਾਈਮ ਤਾਂ ਇੰਨਾ ਕਿ ਆ, ਉਹਦੇ ਵਿੱਚ ਜਾਮ ਲੱਗ ਜਾਂਦਾ।
ਇਸ ਕਰਕੇ ਜਿਹੜਾ ਹੈਗਾ ਬਾਰ-ਬਾਰ ਜਿਹੜੀ ਸੀਵਰੇਜ ਦੇ ਅਹ, ਕਿੱਥੇ ਤੱਕ ਇਹ ਕੰਮ ਜਿਹੜਾ ਪੁੱਜ ਗਿਆ ਹੈ?
ਇਹ ਜੀ ਬਰਸਾਤਾਂ ਦੇ ਮੱਦੇਨਜ਼ਰ ਦੇਖਦੇ ਹੋਏ ਐਮਐਲਏ ਸਾਹਿਬ ਦੀ ਮਦਦ ਦੇ ਨਾਲ ਇਹ ਅਸੀਂ ਜੈਟਿੰਗ ਮਸ਼ੀਨ ਮੰਗਾਈ ਹੈ ਤੇ ਸ਼ਹਿਰ ਵਿੱਚ ਜਿੱਥੇ ਵੱਖ-ਵੱਖ ਪੁਆਇੰਟਾਂ ਤੇ ਸੀਵਰੇਜ ਬਲਾਕ ਹੈ, ਉਹਦੀ ਸਾਫ਼ ਸਫਾਈ ਦਾ ਕੰਮ ਤੇ ਅੱਜ ਤਕਰੀਬਨ ਸ਼ਾਮ ਤੱਕ ਅਸੀਂ ਕੰਪਲੀਟ ਕਰ ਦਾਂਗੇ।
ਜਿੱਦਾਂ ਲਿਫਾਫੇ ਲੂਫਾਫੇ ਵੀ ਇਹਦੇ ਵਿੱਚ ਆ ਰਹੇ ਜਾਂ ਕਿੱਦਾਂ?
ਬਿਲਕੁਲ ਜੀ ਬਿਲਕੁਲ, ਜੋ ਵੀ ਇਹਦੇ ਵਿੱਚ ਸੀਵਰੇਜ ਵਿੱਚ ਫਸਿਆ ਵਾ, ਕੋਈ ਕਿਤੇ ਬਲੌਕ ਹੈਗਾ, ਪਾਣੀ ਨਿਕਲਦਾ, ਉਹ ਸਾਰਾ ਸਾਫ਼ ਹੋ ਜਾਏਗਾ।
ਲੋਕਾਂ ਨੂੰ ਕਿਆ ਕਹਿਣਾ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ ਆ ਕਿ ਇਹਦੇ ਜਿਹੜਾ ਹੈਗਾ ਸੀਵਰੇਜ ਦਾ ਵਰਤੋਂ ਕਰਨੀ ਜਾਂ ਦੁਰਵਰਤੋਂ ਕਰਨੀ?
ਲੋਕਾਂ ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਉਹ ਲੋਕ ਅਵੇਅਰ ਰਹਿਣ ਕਿ ਨਾਲੀਆਂ ਵਿੱਚ, ਸੀਵਰੇਜ ਵਿੱਚ ਕੋਈ ਲਫਾਫਾ, ਕੋਈ ਜਿਹੜੀ ਨਾ ਬਲੋਕੇਜ ਹੁੰਦੀ ਹੈ, ਕੋਈ ਐਦਾਂ ਚੀਜ਼ ਵਿੱਚ ਨਾ ਸਿੱਟਣ।
ਲੋਕਾਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ ਸਾਫ਼ ਸਫਾਈ ਦੇ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ।
ਬਿਲਕੁਲ ਜੁੜਨਾ ਚਾਹੀਦਾ ਕਿ ਜਿਹੜੇ ਵੀ ਬੰਦੇ, ਸਾਡੀ ਟੀਮ ਸਾਫ਼ ਸਫਾਈ ਦਾ ਕੰਮ ਕਰ ਰਹੀ ਹੈ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਤਾਂ ਨਾਲ ਖੜਨ।
ਵਾਰਡ ਵਾਸੀਆਂ ਦੀ ਆਪਣੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਸਫਾਈ ਦਾ।
ਬਿਲਕੁਲ ਜੀ ਬਿਲਕੁਲ, ਜਦੋਂ ਸ਼ਹਿਰ ਦੇ ਲੋਕ ਆਪ ਅਵੇਅਰ ਹੋਣਗੇ ਨਾ, ਸਾਫ਼ ਸਫਾਈ ਦਾ ਧਿਆਨ ਆਪ ਰੱਖਣਗੇ ਤੇ ਇਹ ਇਹ ਦਿੱਕਤਾਂ ਆਉਣਗੀਆਂ। ਬਾਕੀ ਇਹ ਹੈ ਕਿ ਬਰਸਾਤਾਂ ਦਿਨ ਹੈ, ਜਿਹੜਾ ਮੀਂਹ ਹੁੰਦਾ ਹੈ ਇੱਕ ਤੁਹਾਨੂੰ ਪਤਾ ਹੀ ਹੈ ਵੱਧ ਵੀ ਪੈ ਸਕਦਾ ਹੈ, ਇਸ ਲਈ ਦਿੱਕਤ ਆਉਂਦੀ ਹੈ। ਪਰ ਚਲੋ ਅਸੀਂ ਸ਼ਹਿਰ ਦੇ ਨੁਮਾਇੰਦੇ ਹੋਣ ਦੇ ਕਾਰਨ ਅਸੀਂ ਇਹਨੂੰ ਪਹਿਲ ਦੇ ਆਧਾਰ ਤੇ ਸਾਫ਼ ਸਫਾਈ ਦਾ ਕੰਮ ਦੇ ਰਹੇ ਹਾਂ।
ਕੋਈ ਇਦਾਂ ਤਾਂ ਨਹੀਂ ਹੈਗਾ ਸੀਵਰੇਜ ਦਾ ਕੋਈ ਢੱਕਣ ਖੁੱਲਾ ਹੋਵੇ ਕਿਤੇ?
ਨਹੀਂ ਨਹੀਂ, ਕੋਈ ਏਦਾਂ ਦਾ ਨਹੀਂ ਹੈਗਾ। ਏਦਾਂ
ਜੇ ਹੈਗਾ ਖੁੱਲਾ ਤਾਂ ਜ਼ਰੂਰ ਉਹਦੇ ਵੱਲ ਧਿਆਨ ਦਿੱਤਾ ਜਾਵੇ।
ਅਸੀਂ ਤਕਰੀਬਨ ਸਾਡੀ ਸਾਰੀ ਟੀਮ ਲੱਗੀ ਵੀ ਹੈ ਇਸੇ ਕੰਮ ਤੇ ਆ। ਮੇਰੇ ਐਮਸੀ ਸਾਹਿਬ ਵਾਰਡ ਨੰਬਰ ਤਿੰਨ ਤੋਂ ਹੈ, ਵਾਰਡ ਨੰਬਰ ਛੇ ਤੋਂ ਹੈ, ਠੀਕ ਹੈ, ਇਹ ਮੇਰੇ ਨਾਲ ਹੈ, ਠੀਕ ਹੈ। ਅਸੀਂ ਖੁਦ ਆਪ ਘੁੰਮ ਕੇ ਦੇਖ ਰਹੇ ਹਾਂ, ਜੇ ਕਿਤੇ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਉਹਦਾ ਅਸੀਂ ਹੱਲ ਅੱਜ ਕੰਪਲੀਟ ਕਰ ਦਾਂਗੇ ਸ਼ਾਮ ਛੇ ਵਜੇ ਤੱਕ।
ਇਹ ਅੱਗੇ ਵੀ ਮਸ਼ੀਨ ਆਣੀ ਆ ਬਾਹਰ?
ਬਿਲਕੁਲ ਜੀ ਬਿਲਕੁਲ, ਜਦੋਂ ਸਾਨੂੰ ਲੋੜ ਹੈ ਉਦੋਂ ਹੀ ਮਸ਼ੀਨ ਅਵੇਲੇਬਲ ਹੋਊਗੀ। ਇਹ ਐਮਐਲਏ ਸਾਹਿਬ ਨੇ ਸਾਨੂੰ ਇੱਕ ਤਰ੍ਹਾਂ ਦੀ ਪਰਮਾਨੈਂਟ ਮਸ਼ੀਨ ਦਵਾਤੀ ਹੈ ਤੇ ਜਦੋਂ ਸਾਨੂੰ ਲੋੜ ਹੋਊਗੀ, ਅਸੀਂ ਉਸੇ ਵੇਲੇ ਮਸ਼ੀਨ ਮੰਗਾ ਲਿਆ ਕਰਾਂਗੇ।
ਕਿਸੇ ਟਾਈਮ ਤੇ ਆਪਣੀ ਮਸ਼ੀਨ ਵੀ ਆਣੀ ਸੀ ਇੱਥੇ ਬਲਾਚੌਰ ਜਿਹੜਾ ਨਗਰ।
ਉਹ ਉਸ ਵੇਲੇ ਕੋਈ ਦਿੱਕਤ ਪਰੇਸ਼ਾਨੀ ਕਰਕੇ ਕੈਂਸਲ ਹੋ ਗਈ ਸੀ, ਪਰ ਹੁਣ ਇਹ ਸਾਨੂੰ ਮਸ਼ੀਨ ਮਿਲ ਗਈ ਹੈ, ਜਦੋਂ ਵੀ ਸਾਨੂੰ ਲੋੜ ਹੋਊਗੀ ਅਸੀਂ ਇਹਨੂੰ ਬੁਲਾ ਲਿਆ ਕਰਾਂਗੇ।
ਤੇ ਸ਼ਹਿਰ ਦੇ ਹੋਰ ਕਿਹੜੇ ਕਿਹੜੇ ਵਿਕਾਸ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ?
ਹੋਰ ਆਉਣ ਵਾਲੇ ਟਾਈਮ ਤਕਰੀਬਨ ਬਾਕੀ ਤੁਹਾਨੂੰ ਪਤਾ ਹੀ ਹੈ, ਗਲੀਆਂ ਨਾਲੀਆਂ ਦਾ ਕੰਮ ਚੱਲ ਰਿਹਾ ਹੈ, ਠੀਕ ਹੈ, ਤੇ ਜੇ ਕਿਤੇ ਕੋਈ ਜ਼ਿਆਦਾ ਪ੍ਰੋਬਲਮ ਉਹ ਵੀ ਆਪਾਂ ਹੱਲ ਕਰਦੇ ਹਾਂ।
ਲਾਈਟ ਦੀ ਬਹੁਤ ਜਿਹੜੇ ਅ, ਬਲਾਚੌਰ ਦੇ।
ਲਾਈਟ ਐਦਾਂ ਦਾ ਜੀ, ਪਹਿਲਾਂ ਸਾਡੇ ਕੋਲ ਅਸੀਂ ਇਹ ਠੇਕਾ ਕਿਸੇ ਹੋਰ ਨੂੰ ਦਿੱਤਾ ਤਾ, ਉਹ ਮੁੰਡਾ ਥੋੜਾ ਅਣਜਾਣ ਥਾ, ਉਹਦੇ ਕੋਲ ਇੰਨਾ ਚੱਲਿਆ ਨਹੀਂ, ਤੇ ਹੁਣ ਅਸੀਂ ਸਾਡਾ ਜਿਹੜਾ ਠੇਕੇਦਾਰ ਹੈ ਉਹ ਤਕਰੀਬਨ ਵਧੀਆ ਹੈ, ਉਹ ਆਪ ਨੌਲੇਜ ਰੱਖਦਾ। ਅਸੀਂ ਸੱਤਰ ਪਰਸੈਂਟ ਸ਼ਹਿਰ ਦਾ ਕੰਮ ਕੰਪਲੀਟ ਕਰ ਚੁੱਕੇ ਹਾਂ ਲਾਈਟ ਦਾ, ਤੇ ਰਿਹਾ ਤੀਹ ਪਰਸੈਂਟ ਤੇ ਉਹ ਵੀ ਚੱਲ ਪਿਆ।